ਤੁਸੀਂ ਬੈਠੋ ਕਚਹਿਰੀ ਮੱਲ ਕੇ ਪੀਰ ਜੀ ਸਹੀ ਦਾ ਜੀ ਸਹੀ ਦਾ ਜੀ ਸਹੀ ਦਾ। ਪੱਗੀਏ ਨੀ ਚਿੱਟੀਏ ਮੇਰੇ ਪੀਰ ਦੀਏ ਪੱਗੇ, ਪੱਗ ਨੂੰ ਦਾਗ ਨਾ ਲੱਗੇ, ਹੱਫ ਜਾਂਦੀਆਂ ਵੇਲਾਂ ਨੂੰ ਫੜ ਲੱਗੇ ਪੀਰ ਜੀ ਸਹੀ ਦਾ ਜੀ ਸਹੀ ਦਾ ਜੀ ਸਹੀ ਦਾ। ਮੀਆਂ ਖਾਨ ਟੋਡਾ ਔਖੀ ਵੇਲੇ ਦਈ ਮੋਢਾ, ਯਾ ਸਰਕਾਰ ਤੇਰੇ ਨਾਂ ਨੂੰ ਸਹੀ ਦਾ ਜੀ ਸਹੀ ਦਾ ਜੀ ਸਹੀ ਦਾ। ਯਾ ਸਰਕਾਰ ਮੇਰੀ ਦੁਆ ਏ ਤੁਹਾਡੇ ਅੱਗੇ, ਤੁਹਾਡੀ ਦੁਆ ਏ ਤੁਰ ਦਰਗਾਹ ਅੱਗੇ।
ਨਿਸ਼ਾਨ ਅੰਮ੍ਰਿਤਸਰ ਜੋਗੀ ਕਰਾਰ, ਉਹ ਨਿਸ਼ਾਨ ਅੰਮ੍ਰਿਤਸਰ। ਰਵਿੰਦਰ ਸਿੰਘ ਜੀ ਅਮਰੀਕਾ ਵਾਲਿਆਂ ਵੱਲੋਂ ਬੇਨਤੀ ਹੈ, ਚਾਹ ਪਕੌੜਿਆਂ ਦੇ ਲੰਗਰ ਦੇ ਰਸਤੇ ਲੰਗਰ ਚੱਲਦੇ ਨੇ। ਰਵਿੰਦਰ ਸਿੰਘ ਵੱਲੋਂ ਹੈ।
ਜੀ ਸਰਪੰਚ ਸਾਹਿਬ, ਕੀ ਨਾਮ ਆਪਣਾ ਜੀ?
ਮਹਿੰਦਰ ਸਿੰਘ।
ਸਰਪੰਚ ਸਾਹਿਬ, ਇਸ ਪਿੰਡ ਦਾ ਕੀ ਨਾਮ ਹੈ ਜਿੱਥੇ ਛਿੰਝ ਮੇਲਾ ਕਰਾਇਆ ਜਾ ਰਿਹਾ?
ਪਿੰਡ ਦਾ ਨਾਂ ਰਜਾਪੁਰ ਜੀ, ਬਲਾਕ kapurthala, ਡਿਸਟ੍ਰਿਕਟ।
ਸਰਪੰਚ ਸਾਹਿਬ, ਕਿੰਨਵਾਂ ਛਿੰਝ ਮੇਲਾ?
ਇਹਨੂੰ ਤਕਰੀਬਨ ਚਾਲੀ ਪੰਤਾਲੀ ਸਾਲ ਹੋ ਗਏ ਜੀ ਨਗਰ ਨਿਵਾਸੀਆਂ ਨੂੰ ਛਿੰਝ ਕਰਾਉਂਦਿਆਂ ਨੂੰ ਜੀ।
ਸਰਪੰਚ ਸਾਹਿਬ, ਜਿਹੜਾ ਅੱਜ ਦਾ ਛਿੰਝ ਮੇਲਾ, ਇਹਦਾ ਤੁਹਾਨੂੰ ਕਿੰਨਾ ਕੁ ਉਤਸ਼ਾਹ ਵਾ?
ਬਹੁਤ ਜ਼ਿਆਦਾ ਹੀ ਨਗਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ, ਐਨ ਆਰ ਆਈ ਵੀਰਾਂ ਦੇ ਨਾਲ ਸਹਿਯੋਗ ਦੇ ਨਾਲ ਬਹੁਤ ਵਧੀਆ ਸੋਚ ਆਈ। ਨੌਜਵਾਨ ਵੀਰਾਂ ਨੇ, ਨਵੀਂ ਪੰਚਾਇਤ ਨੇ, ਮੈਂਬਰ ਪੰਚਾਇਤ ਜਿਹੜੇ ਆ ਜੀ ਸਾਡੇ ਕਾਫੀ ਐਕਟਿਵ ਆ ਇਸ ਕੰਮ ਦੇ ਵਿੱਚ ਹੀ।
ਇਹ ਅੱਜ ਦੇ ਛਿੰਝ ਮੇਲੇ ਵਿੱਚ ਐਨ ਆਰ ਆਈ ਵੀਰ ਤੇ ਗ੍ਰਾਮ ਪੰਚਾਇਤ ਦਾ ਵੀ ਕਾਫੀ ਸਹਿਯੋਗ ਹੋਣਾ।
ਜੀ ਜੀ, ਸਾਰਿਆਂ ਦੇ ਸਹਿਯੋਗ ਨਾਲ ਹੋ ਰਿਹਾ ਜੀ।
ਸਰਪੰਚ ਸਾਹਿਬ, ਜਿਹੜਾ ਅੱਜ ਦਾ ਛਿੰਝ ਮੇਲਾ, ਇੱਥੇ ਪ੍ਰਾਈਜ਼ ਕੀ ਕੀ ਰੱਖੇ ਗਏ ਨੇ?
ਦਸ ਹਜ਼ਾਰ ਪ੍ਰਧਾਨ।
ਪ੍ਰਾਈਜ਼ ਆਪਾਂ ਫਸਟ ਕੀ ਰੱਖਿਆ?
ਇਹਨਾਂ ਨੂੰ ਪਤਾ ਪ੍ਰਾਈਜ਼।
ਹਾਂਜੀ, ਦੱਸ ਦਿਓ।
ਇੱਕ ਮਿੰਟ ਭਾਜੀ, ਇੱਕ ਮਿੰਟ। ਸਰਪੰਚ ਸਾਹਿਬ, ਅੱਜ ਕੱਲ੍ਹ ਦੇ
ਫਸਟ ਪ੍ਰਾਈਜ਼
ਬਣਾਈ।
ਮੇਰਾ ਨਾਮ ਹਰਜੀਤ ਸਿੰਘ ਹੈ ਜੀ, ਮੈਂਬਰ ਪੰਚਾਇਤ ਆ ਮੈਂ ਇਸ ਪਿੰਡ ਤੋਂ, ਸਰਪੰਚ ਸਾਹਿਬ ਦੇ ਨਾਲ ਮਹਿੰਦਰ ਸਿੰਘ ਜੀ, ਠੀਕ ਹੈ, ਸਾਬਕਾ ਸਰਪੰਚ ਨੇ ਅਮਰੀਕ ਸਿੰਘ ਜੀ ਤੇ ਬਾਕੀ ਇਹਨਾਂ ਦੇ ਵੀ ਬੈਠੇ ਹੋਏ ਸਾਰੇ।
ਸਰ, ਅੱਜ ਤੁਹਾਡੇ ਪਿੰਡ ਵਿੱਚ ਛਿੰਝ ਮੇਲਾ ਕਰਵਾਇਆ ਜਾ ਰਿਹਾ ਵਾ, ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਇਹ ਛਿੰਝ ਮੇਲਾ ਜੀ, ਇਹ ਤਕਰੀਬਨ ਤਕਰੀਬਨ ਚਾਲੀ ਕੁ ਸਾਲ ਤੋਂ ਛਿੰਝ ਮੇਲਾ ਸਾਡੇ ਪਿੰਡ 'ਚ ਹੁੰਦਾ ਆ ਰਿਹਾ, ਠੀਕ ਹੈ ਜੀ। ਪੁਸ਼ਤੈਨੀ ਛਿੰਝ ਛਿੰਝ ਆ ਪਿੰਡ ਦੀ ਤੇ ਨਗਰ ਸਾਰਾ ਰਲ ਮਿਲ ਕੇ ਇਹਨੂੰ ਕਰਾਉਂਦਾ, ਜਿਹਦੇ ਵਿੱਚ ਸਹਿਯੋਗ ਐਨ ਆਰ I ਵੀਰਾਂ ਦਾ ਵਿਸ਼ੇਸ਼ ਸਹਿਯੋਗ ਰਹਿੰਦਾ। ਉਸ ਤੋਂ ਬਾਅਦ ਜਿਹੜੀ ਗ੍ਰਾਮ ਪੰਚਾਇਤ ਆ, ਉਹਦਾ ਵਿਸ਼ੇਸ਼ ਯੋਗਦਾਨ ਰਹਿੰਦਾ ਤੇ ਨਗਰ ਨਿਵਾਸੀ ਮਿਲ ਕੇ ਇਸ ਜਿਹੜੇ ਕਾਰਜ ਨੂੰ ਸਿਰੇ ਚੜਾਉਂਦੇ ਆ।
ਅੱਜ ਦਾ ਜਿਹੜਾ ਛਿੰਝ ਮੇਲਾ, ਇਹ 'ਚ ਪ੍ਰਾਈਜ਼ ਕੀ ਕੀ ਰੱਖੇ ਗਏ ਨੇ?
ਇਹਦੇ ਵਿੱਚ ਜੀ ਪਹਿਲੀ ਮਾਲੀ ਜਿਹੜੀ ਹੈਗੀ ਆ, ਉਹ 'ਚ ਪ੍ਰਿਤਪਾਲ ਫਗਵਾੜਾ ਤੇ ਭੁਪਿੰਦਰ ਅਜਨਾਲਾ ਦੀ ਕੁਸ਼ਤੀ ਹੋਣੀ ਆ।
ਠੀਕ ਹੈ ਜੀ।
ਉਹ ਡੇਢ ਲੱਖ ਦੀ ਮਾਲੀ ਆ ਜੀ ਤੇ ਡੇਢ ਲੱਖ ਕੈਸ਼ ਪ੍ਰਾਈਜ਼ ਆ।
ਹੂੰ
ਦੂਜੀ ਮਾਲੀ ਜਿਹੜੀ ਆ, ਉਹ ਤਾਲਿਬ ਅ, ਤੇ ਆਪਣਾ ਰਵੀ ਵੇਰਾ ਦੀ ਹੈਗੀ ਜੀ, ਉਹ ਇੱਕ ਲੱਖ ਵੀਹ ਹਜ਼ਾਰ ਦੀ ਮਾਲੀ ਆ। ਤੇ ਵੱਡੀਆਂ ਮਾਲੀਆਂ ਨੇ ਜੀ, ਵੱਡੇ ਭਲਵਾਨ ਆਏ ਹੋਏ ਨੇ ਤੇ ਸਾਰੇ ਨਗਰ ਦਾ ਇਹਦੇ ਵਿੱਚ ਬਹੁਤ ਜ਼ਿਆਦਾ ਸਹਿਯੋਗ ਆ। ਵਿਸ਼ੇਸ਼ ਤੌਰ ਤੇ ਜਿਹੜੇ ਐਨ ਆਰ I ਵੀਰ ਸਾਡੇ ਬਾਹਰ ਗਏ ਹੋਏ ਨੇ, ਉਹਨਾਂ ਦੀ ਬਹੁਤ ਵੱਡੀ ਦੇਣ ਆ ਜੀ, ਉਹਨਾਂ ਦਾ ਬਹੁਤ ਵੱਡਾ ਸਹਿਯੋਗ ਆ। ਉਹਨਾਂ ਦਾ ਸਹਿਯੋਗ ਸਦਕਾ ਹੀ ਖੇਡਾਂ ਨੂੰ ਪ੍ਰਮੋਟ ਕਰਨ ਲਈ ਤੇ ਨੌਜਵਾਨਾਂ ਨੂੰ ਨਸ਼ੇ ਦੂਰ ਰੱਖਣ ਲਈ ਇਸ ਉਪਰਾਲੇ ਦਾ ਜਿਹੜਾ ਹੈਗਾ ਵਾ ਸਾਰਾ ਜਿਹੜਾ ਸਿਹਰਾ ਵਾ, ਉਹ ਮੇਨ ਐਨ ਆਰ I ਵੀਰਾਂ ਤੇ ਤੇ ਗ੍ਰਾਮ ਪੰਚਾਇਤ ਸਰਪੰਚ ਸਾਹਿਬ ਨਾਲ ਬੈਠੇ ਨੇ, ਇਹਨਾਂ ਸਿਰ ਤੇ ਵੱਜਦਾ।
ਸਰ, ਨਗਦ ਰਾਸ਼ੀ ਵੀ ਕੋਈ ਰੱਖੀ ਗਈ ਹੈ?
ਨਗਦ ਰਾਸ਼ੀ ਹੀ ਆ ਜੀ, ਨਗਦ ਰਾਸ਼ੀ ਜਿਹੜੀ ਇਨਾਮ ਦੀ ਰਾਸ਼ੀ ਆ, ਉਹ ਨਗਦ ਰਾਸ਼ੀ ਆ। ਡੇਢ ਲੱਖ ਰੁਪਏ ਪਹਿਲੀ ਮਾਲੀ ਦਾ ਨਗਦ ਰਾਸ਼ੀ ਦਾ ਜੀ।
ਠੀਕ ਹੈ। ਜਿਹੜੀਆਂ ਟੀਮਾਂ ਆ ਰਹੀਆਂ ਕੁਸ਼ਤੀਆਂ ਕਰਨ ਵਾਸਤੇ, ਕੱਲੀਆਂ ਪਿੰਡ ਦੀਆਂ ਕਿ ਬਾਹਰੋਂ ਵੀ ਆ ਰਹੀਆਂ?
ਨਹੀਂ ਜੀ, ਬਾਹਰੋਂ ਸਾਰੇ ਭਲਵਾਨ ਆ ਰਹੇ ਆ। ਪਿੰਡ ਦਾ ਹਜੇ ਸਾਡੇ ਕੋਈ ਐਸਾ ਭਲਵਾਨ ਉੱਠਿਆ ਨਹੀਂ ਹਜੇ।
ਠੀਕ ਹੈ।
ਪਹਿਲਾਂ ਇਹ ਨਾਲ ਅ, ਵੀਰ ਯੂਕੇ ਤੋਂ ਬੈਠੇ ਨੇ ਆਪਣੇ ਸਿੱਧਾ ਵੀਰ, ਇਹ ਪਹਿਲਾਂ ਘੁਲਦੇ ਰਹੇ ਨੇ, ਬਟ ਹੁਣ ਕੋਈ ਨਵਾਂ ਮੁੰਡਾ ਉੱਠਿਆ ਨਹੀਂ। ਇਸੇ ਕਰਕੇ ਛਿੰਝ ਨੂੰ ਥੋੜਾ ਵਧਾਇਆ ਗਿਆ, ਪ੍ਰਮੋਟ ਕੀਤਾ ਗਿਆ ਵੀ ਥੋੜਾ ਵੱਡੇ ਪੱਧਰ ਤੇ ਕਰਾਇਆ ਜਾਵੇ ਤਾਂ ਕਿ ਆਉਣ ਵਾਲੀ ਜਿਹੜੀ ਨੌਜਵਾਨ ਪੀੜ੍ਹੀ ਆ, ਉਹਨੂੰ ਕੋਈ ਸੇਧ ਦਿੱਤੀ ਜਾਵੇ, ਸਿੱਖਿਆ ਦਿੱਤੀ ਜਾਵੇ ਜੀ।
ਪਹਿਲੇ ਸਮੇਂ ਦੀ ਛਿੰਝ ਨੂੰ ਤੇ ਹੁਣ ਦੀ ਛਿੰਝ ਨੂੰ ਕਿੱਦਾਂ ਵੇਖਦੇ ਤੁਸੀਂ?
ਪਹਿਲਾਂ ਜਿਹੜੀਆਂ ਛਿੰਝਾਂ ਹੁੰਦੀਆਂ ਸੀਗੀਆਂ ਜੀ, ਉਹਨਾਂ ਦੇ ਵਿੱਚ ਥੋੜਾ ਬਜਟ ਲੋ ਹੁੰਦਾ ਸੀਗਾ, ਪੈਸਾ ਇੰਨਾ ਨਹੀਂ ਸੀ ਹੁੰਦਾ। ਹੁਣ ਦੀਆਂ ਛਿੰਝਾਂ ਦੇ ਵਿੱਚ ਪੈਸਾ ਕਾਫੀ ਭਲਵਾਨਾਂ ਨੂੰ ਮਿਲਣ ਲੱਗ ਪਿਆ ਵਾ, ਜਿਹਦਾ ਕਰਕੇ ਵਧੀਆ ਵਾ ਕਿ ਭਲਵਾਨ, ਜਿੱਦਾਂ ਅੱਗੇ ਇੱਕ ਭਲਵਾਨ ਹੁੰਦਾ ਸੀ, ਉਹਨੂੰ ਸਾਰਾ ਨਗਰ ਜ਼ਿੰਮੇਵਾਰੀ ਲੈਂਦਾ ਸੀ ਪਾਲਣ ਦੀ, ਸਾਰਾ ਨਗਰ ਉਹਦੀ ਹਮਾਇਤ ਕਰਦਾ ਸੀ, ਉਹਦੀ ਪਰਵਰਿਸ਼ ਕਰਦਾ ਸੀ। ਬਟ ਹੁਣ ਇਹ ਟ੍ਰੈਂਡ ਥੋੜਾ ਚੇਂਜ ਹੋ ਗਿਆ। ਬਟ ਉਹਦੇ ਬ- ਦੂਜੇ ਬਾਬਤ ਦੇਖਿਆ ਜਾਵੇ ਵੀ ਹੁਣ ਛਿੰਝਾਂ ਦੇ ਵਿੱਚ ਪੈਸਾ ਬਹੁਤ ਇਨਵੋਲਵ ਹੋ ਗਿਆ, ਕਿਉਂਕਿ ਐਨ ਆਰ I ਵੀਰ ਜਿਹੜੇ ਉਹ ਬਹੁਤ ਸਪੋਰਟ ਕਰਨ ਲੱਗ ਪਿਆ। ਉਹ ਪੈਸਾ ਵਧਣ ਦਾ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਦੇਖ ਰਿਹਾ ਕਿ ਪੰਜਾਬ ਦੇ ਭਲਵਾਨੀ ਦਾ ਜਿਹੜਾ ਹੈਗਾ ਵਾ ਖੇਤਰ, ਇਹਨੂੰ ਪ੍ਰਫੁੱਲਤ ਹੁੰਦੇ ਦੇਖਾਂਗੇ ਜੀ ਆਪਾਂ।
ਸੁਨੇਹਾ ਕੀ ਦੇਣਾ ਚਾਹੁੰਦੇ ਹੋ ਲਾਗੇ ਵਾਲੇ ਪਿੰਡਾਂ ਨੂੰ ਤਾਂ ਹੋਰ ਪੰਚਾਇਤਾਂ ਨੂੰ ਕੀ ਸੁਨੇਹਾ?
ਮੈਂ ਨ- ਨਾਲ ਲੱਗਦੀਆਂ ਪ- ਪੰਚਾਇਤਾਂ ਨੂੰ ਇਹ ਸੁਨੇਹਾ ਦਿੰਦਾ ਦੇਣਾ ਚਾਹੂੰਗਾ ਕਿ ਸਾਡੇ ਕੋਲੇ ਬਹੁਤ ਅ, ਨਗਰ ਦੇ ਕੋਲੇ ਬਹੁਤ ਵੱਡੀ ਗਰਾਊਂਡ ਹੈ ਇੱਕ ਜੀ, ਤੇ ਜੇ ਹੋਰ ਵੀ ਕਿਸੇ ਪਿੰਡ ਨੇ ਇੱਥੇ ਛਿੰਝ ਮੇਲਾ ਕਰਾਉਣਾ ਹੋਵੇ ਕਰਾ ਸਕਦਾ, ਕੋਈ ਵੱਡਾ ਇਵੈਂਟ ਕਰਾਉਣਾ ਹੋਵੇ ਕਰਾ ਸਕਦਾ। ਰੋਡ ਦੇ ਨਾਲ ਲੱਗਦਾ ਸਾਡਾ, ਯਾਨੀ ਕਿ ਚਾਰ ਪੰਜ ਏਕੜ ਦਾ ਸਾਡੇ ਕੋਲ ਗਰਾਊਂਡ ਪਿਆ ਹੋਇਆ ਵਾ। ਤੇ ਉਸ ਤੋਂ ਬਾਅਦ ਇਹ ਸੇਧ ਦੇਣਾ ਚਾਹੂੰਗਾ ਜੀ, ਇਹ ਨੌਜਵਾਨ ਵੀਰਾਂ ਨੂੰ ਇੱਕ ਸੰਦੇਸ਼ ਦੇਣਾ ਚਾਹੂੰਗਾ ਕਿ ਆਉਣ ਅ, ਨਸ਼ੇ ਤੋਂ ਜਿਹੜੇ ਦੂਰ ਰਹਿਣ ਤੇ ਖੇਡਾਂ ਵੱਲ ਨੂੰ ਧਿਆਨ ਦੇਣ। ਖੇਡਾਂ ਦੇ ਵਿੱਚ ਆ ਕੇ ਜਿੰਨੀ ਕੁ ਮਿਹਨਤ ਬੰਦਾ ਪੜ੍ਹਾਈ ਦੇ ਵਿੱਚ ਕਰਦਾ ਜਾਂ ਕਿਸੇ ਹੋਰ ਫੀਲਡ 'ਚ ਕਰਦਾ, ਜੇ ਇੰਨੀ ਕੁ ਮਿਹਨਤ ਬੰਦਾ ਖੇਡਾਂ ਦੇ ਵਿੱਚ ਕਰ ਲਵੇ ਤੇ ਇੱਕ ਤਪੱਸਿਆ ਹੀ ਆ, ਤਾਂ ਇਹਦਾ ਫਲ ਜਿਹੜਾ ਹੈਗਾ ਬਹੁਤ ਹੀ ਵੱ- ਵਧੀਆ ਤੇ ਬਹੁਤ ਹੀ ਵੱਡਾ ਹੈਗਾ ਜੀ।
ਠੀਕ ਹੈ।
ਅੱਜ ਕਹਿੰਦੇ ਵੱਡੇ ਜਿਹੜੇ ਰੋ- ਸਹਿਯੋਗੀ ਹੈ, ਵੱਡੇ ਜਿਹੜੇ ਮਾਣ।
ਸਾਰੇ ਸਹਿਯੋਗੀਆਂ ਦਾ ਧੰਨਵਾਦ ਕਰਦੇ ਆ। ਸਰਪੰਚ ਮਹਿੰਦਰਪਾਲ ਜੀ ਸਤਿਕਾਰਯੋਗ।